ਤੁਸੀਂ ਦੇਖ ਰਹੇ ਹੋ sachmail News Punjab, ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਵਾਣੂ ਦੇ ਨਾਲ ਇਸ ਟਾਈਮ ਘੱਗੇ ਗਰਾਊਂਡ ਦੇ ਵਿੱਚ ਮੌਜੂਦ ਸੀ। ਮੈਂ ਤੁਹਾਨੂੰ ਨਾਲ ਕੁਝ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨਾ ਚਾਹੁੰਦਾ। ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਗਰਾਊਂਡ ਦਿਖਾਇਆ ਜਾਵੇ ਇੱਕ ਵਾਰ। ਇਹ ਜਿਹੜਾ ਘੱਗੇ ਗਰਾਊਂਡ ਹੈਗਾ ਸਕੂਲ ਦਾ, ਉਸ ਗਰਾਊਂਡ ਦੇ ਵਿੱਚ ਮੈਂ ਮੌਜੂਦ ਸੀ ਤੇ ਔਰ ਇੱਥੇ ਪੂਰੇ ਮੁਕੰਮਲ ਹੋ ਚੁੱਕੇ ਨੇ ਕੰਮ। ਮੈਂ ਕੈਮਰਾਮੈਨ ਨੂੰ ਕਹਿੰਦਾ ਥੱਲੇ ਪਿੱਚ ਵੀ ਦਿਖਾਈ ਜਾਵੇ, ਯਾਨੀ ਕਿ ਪ੍ਰੋਪਰ ਇੱਥੇ ਪਿੱਚ ਵੀ ਬਣ ਚੁੱਕੀ ਹੈ। ਔਰ ਇੱਥੇ ਕੱਲ੍ਹ ਨੂੰ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਕ੍ਰਿਕਟ ਦੇ ਜਿਹੜੇ ਮੈਚ ਨੇ ਉਹ ਸਟਾਰਟ ਹੋਣ ਜਾ ਰਹੇ ਨੇ ਔਰ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈਗਾ ਟਿੰਕੂ ਵਰਮਾ ਜੀ ਦਾ ਹੈਗਾ। ਔਰ ਮੇਨ ਗੱਲ ਇਹ ਹੈ ਕਿ ਜਿਹੜਾ ਇਹ ਮੈਚ ਸਟਾਰਟ ਹੋ ਰਹੇ ਨੇ, ਇਹ ਕੋਈ ਕਲੱਬ ਹੈਗਾ ਕੋਈ ਵੀ, ਇਹਦੇ ਵਿੱਚ ਸਿਰਫ ਚਾਰ ਪੰਜ ਮੈਂਬਰ ਹੈਗੇ ਨੇ ਜਿਹੜੇ ਮੁੰਡੇ ਨੇ ਯੂਥ ਦੇ ਨੇ ਔਰ ਉਹਨਾਂ ਦੀ ਇੱਕ ਵਧੀਆ ਸੋਚ ਹੈਗੀ ਆ। ਸੋਚ ਨੂੰ ਅਸੀਂ ਸਲਾਮ ਕਰਦੇ ਹਾਂ ਕਿਉਂਕਿ ਇੱਕ ਵਧੀਆ ਯਾਨੀ ਕਿ ਉਪਰਾਲਾ ਕਰ ਰਹੇ ਨੇ। ਇਹਦੇ ਨਾਲ ਜਿਹੜੇ ਕਿ ਜਿਹੜੇ ਯੂਥ ਹੈ ਉਹਨਾਂ ਨੂੰ ਕਿਸੇ ਪਾਸੇ ਹੋਰ ਲੱਗਣ ਦੀ ਬਜਾਏ ਖੇਡਾਂ ਵੱਲ ਯਾਨੀ ਕਿ ਉਹਨਾਂ ਦਾ ਕੋਈ ਰੁਚੀ ਬਣਦੀ ਹੈ। ਇਹਦੇ ਵਿੱਚ ਟਿੰਕੂ ਵਰਮਾ ਹੋ ਗਿਆ, ਵਿਕਰਮ ਠਾਕੁਰ, ਵਿਜੇ ਬਾਂਸਲ ਪਾਤੜਾਂ ਜੀ ਔਰ ਸੰਦੀਪ ਵਿਰਕ, ਇਹਨਾਂ ਵੱਲੋਂ ਯਾਨੀ ਕਿ ਇੱਥੇ ਕ੍ਰਿਕਟ ਦਾ ਯਾਨੀ ਕਿ ਮੈਚ ਕਰਵਾਇਆ ਜਾ ਰਿਹਾ। ਔਰ ਵੱਡੀ ਗੱਲ ਇਹ ਹੈ ਕਿ ਇਹ ਇੱਕ ਜਿਹੜੇ ਆਪਣਾ ਟਿੰਕੂ ਵਰਮਾ ਜੀ ਨੇ ਇੱਕ ਸਮਾਜ ਸੇਵੀ ਵੀ ਹੈਗੇ ਨੇ ਔਰ ਕ੍ਰਿਕਟ ਪ੍ਰਮੋਟਰ ਵੀ ਹੈਗੇ ਨੇ, ਹਨਾ। ਉਹਨਾਂ ਵੱਲੋਂ ਯਾਨੀ ਕਿ ਇੱਥੇ ਸਾਰਾ ਯਾਨੀ ਕਿ ਪ੍ਰੋਗਰਾਮ ਯਾਨੀ ਕਿ ਅਰੇਂਜਮੈਂਟ ਕੀਤਾ ਗਿਆ। ਇੱਥੇ ਕੁਝ ਹੋਰ ਵੀ ਤੁਹਾਨੂੰ ਮੈਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਜ਼ਰੂਰ ਕਰਾਂਗਾ। ਇੱਥੇ ਜਿਹੜਾ ਸਟੇਡੀਅਮ ਬਣਿਆ ਸੀ ਉਹਦੀ ਵੀ ਕਾਫੀ ਖਸਤਾ ਹਾਲਤ ਸੀ ਔਰ ਜਿਹੜੀ ਇੱਥੇ ਗਰਾਊਂਡ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਕਾਫੀ ਇਹਨਾਂ ਨੂੰ ਯਾਨੀ ਕਿ ਮਿਹਨਤ ਮੁਸ਼ੱਕਤ ਕਰਨੀ ਪਈ ਆ ਔਰ ਆਪ ਲੱਗ ਕੇ ਮੁੰਡੇ ਹੀ ਘੱਟੋ ਘੱਟ ਵੀ ਹਫ਼ਤਾ ਡੇਢ ਹੋ ਗਿਆ ਇਹਨਾਂ ਨੂੰ ਡੇਲੀ ਇਹ ਹਰ ਦਿਨ ਤਿਆਰੀ ਕਰਕੇ ਇੱਥੇ ਜਾਂਦੇ ਰਹੇ ਨੇ ਤੇ ਅੱਜ ਫਾਈਨਲ ਯਾਨੀ ਕਿ ਇਹਨਾਂ ਦਾ ਜਿਹੜਾ ਇੱਥੇ ਕੰਮ ਮੁਕੰਮਲ ਹੋ ਚੁੱਕਿਆ ਤੇ ਕੱਲ੍ਹ ਨੂੰ ਇੱਥੇ ਕਾਫੀ ਯਾਨੀ ਕਿ ਟੀਮਾਂ ਜਿਹੜੀਆਂ ਨੇ ਉਹ ਇੱਥੇ ਆ ਕੇ ਕ੍ਰਿਕਟ ਦਾ ਯਾਨੀ ਕਿ ਮੈਚ ਦਿਖਾਣਗੀਆਂ। ਵੱਡੀ ਇੱਕ ਹੋਰ ਵੀ ਤੁਹਾਨੂੰ ਮੈਂ ਗੱਲ ਦੱਸਣੀ ਚਾਹੁੰਦਾ ਕਿ ਇੱਥੇ ਜਿਹੜਾ ਪਹਿਲਾ ਇਨਾਮ ਹੋਏਗਾ 71,000 ਰੁਪਏ ਦਾ ਇਨਾਮ ਰੱਖਿਆ ਗਿਆ ਹੈ, ਜਿਹੜੀ ਜੇਤੂ ਟੀਮ ਹੋਏਗੀ। ਬਾਕੀ ਸਾਡੇ ਨਾਲ ਜਿਹੜੇ ਟਿੰਕੂ ਵਰਮਾ ਜੀ ਹੋ ਗਏ, ਵਿਜੇ ਬਾਂਸਲ ਜੀ ਹੋ ਗਏ, ਸੰਦੀਪ ਵਿਰਕ ਔਰ ਵਿਕਰਮ ਠਾਕੁਰ ਜੀ, ਉਹ ਸਾਡੇ ਨਾਲ ਇੱਥੇ ਮੌਜੂਦ ਵੀ ਹੈਗੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਟਿੰਕੂ ਵਰਮਾ ਜੀ।
ਇੱਕ ਤੁਹਾਡੇ ਅੱਜ ਦੇਖ ਕੇ ਆਏ ਆ ਸਾਰਾ ਸਿਸਟਮ, ਜਿਹੜੇ ਇੱਕ ਗਰਾਊਂਡ ਤੁਸੀਂ ਤਿਆਰ ਕਰ ਦਿੱਤਾ ਆ ਔਰ ਕੱਲ੍ਹ ਯਾਨੀ ਕਿ ਕ੍ਰਿਕਟ ਦਾ ਇੱਕ ਮੈਚ ਇੱਥੇ ਹੋਣ ਜਾ ਰਹੇ ਨੇ ਔਰ ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਮੈਨੂੰ ਲੱਗਦਾ ਕਾਫੀ ਦਿਨ ਹੋ ਗਏ ਇੱਥੇ ਮਿਹਨਤ ਵੀ ਕਾਫੀ ਕੀਤੀ ਹੈ ਔਰ ਗਰਾਊਂਡ ਜਿਹੜਾ ਪ੍ਰੋਪਰ ਤੁਸੀਂ ਇੱਕ ਵਾਰੀ ਐਨ ਪੂਰਾ ਤਿਆਰ ਕੀਤਾ ਪਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਜਿਹੜਾ ਹੈਗਾ ਜੀ ਕ੍ਰਿਕਟ ਦਾ ਲਗਭਗ ਲਾ ਲਓ ਵੀ 8-10 ਸਾਲਾਂ ਤੋਂ ਖੇਡਦੇ ਆ ਰਹੇ ਹਾਂ, ਸ਼ੌਂਕ ਹੈ ਜੀ ਦਾ।
ਜੀ।
ਕੁਛ ਕੁ ਕਾਰਨ ਲੋਕਾਂ ਤੋਂ ਸੁਣਨ ਨੂੰ ਮਿਲਦੇ ਨੇ ਵੀ ਟੂਰਨਾਮੈਂਟ ਜਿਹੜੇ ਕ੍ਰਿਕਟ ਦੇ ਆਪਣੇ ਏਰੀਏ 'ਚ ਲਗਭਗ ਹੁੰਦਾ, ਚਲੋ ਬਾਹਰ ਤਾਂ ਬਹੁਤ ਫੇਮਸ ਹੈ ਕ੍ਰਿਕਟ, ਉਰੇ ਆਪਣੇ ਮੋਗੇ ਸਾਈਡ ਲਾ ਲਓ, ਲੁਧਿਆਣਾ ਹੋ ਗਿਆ, ਜਿੱਥੇ ਵੀ। ਉਰੇ ਸੁਣਨ ਨੂੰ ਇਹ ਗੱਲਾਂ ਆਉਂਦੀਆਂ ਲੋਕਾਂ ਨੂੰ ਵੀ ਟੂਰਨਾਮੈਂਟ 'ਚ ਪਤਾ ਨਹੀਂ ਪੈਸੇ ਬਣਾਏ ਜਾਂਦੇ ਨੇ ਤਾਂ ਕਰਾਏ ਜਾਂਦੇ ਨੇ।
ਬਿਲਕੁਲ।
ਐਵੇਂ ਦਾ ਵੀਰੇ ਕੁਛ ਨਹੀਂ ਹੈਗਾ। ਅਸੀਂ ਇੱਕ ਚੀਜ਼ ਗੁਰੂ ਘਰ ਤੋਂ ਪਹਿਲਾਂ ਚੜ੍ਹਦੇ ਹਾਂ, ਜਦੋਂ ਵੀ ਟੂਰਨਾਮੈਂਟ ਸਟਾਰਟ ਕਰਦੇ ਹਾਂ, ਉੱਥੇ ਸਹੁੰ ਚੱਕ ਕੇ ਤੁਰਦੇ ਹਾਂ ਵੀ 1 ਰੁਪਈਆ ਖਾਣਾ ਨਹੀਂ, ਉੱਥੇ ਆਪਾਂ ਲਾ ਦਾਂਗੇ, ਜਦ ਕਿ ਅਸੀਂ 50-60 ਹਜ਼ਾਰ ਰੁਪਈਆ ਪੱਲੋਂ ਲਾ ਕੇ ਟੂਰਨਾਮੈਂਟ ਫਿਰ ਕਰਵਾਉਂਦੇ ਹਾਂ।
ਬਿਲਕੁਲ।
ਦੂਜਾ ਨੰਬਰ ਸਾਡਾ ਗਰਾਊਂਡ ਦਾ, ਗਰਾਊਂਡ ਦਾ ਬਾਹਲਾ ਬੁਰਾ ਹਾਲ ਹੁੰਦਾ ਵੀਰੇ। ਇੱਕ ਸਟੇਡੀਅਮ ਦੇਖ ਲਓ, ਸਟੇਜ ਦਾ ਬੁਰਾ ਹਾਲ
ਸਟੇਡੀਅਮ ਦੀ ਜੇ ਗੱਲ ਕੀਤੀ ਜਾਵੇ, ਇਹਦੇ ਤਾਂ ਕੋਈ ਚਾਰ ਦੀਵਾਰੀ ਵੀ ਨਹੀਂ ਸੀ ਹੈਗੀ ਔਰ ਇੱਕ ਮੇਨ ਗੱਲ ਜਿਹੜੀ ਕਿ ਅੰਦਰੋਂ ਵੀ ਬਿਲਕੁਲ ਖੱਡੇ ਪਏ ਹੋਏ ਸੀ ਔਰ ਫੁੱਟਿਆ ਪਿਆ ਸੀ ਬਿਲਕੁਲ। ਇੱਕਦਮ ਨਵਾਂ ਲੋਕੇਸ਼ਨ ਤੁਸੀਂ ਇੱਕ ਵਾਰੀ ਐਨ ਤਿਆਰ ਕਰ ਦਿੱਤਾ ਪੂਰਾ ਸਟੇਡੀਅਮ।
ਐਵੇਂ ਦੇਖੋ ਜੀ, ਕੋਈ ਐਂ ਤਾਂ ਹੈ ਨਹੀਂ ਵੀ ਅਸੀਂ ਘੱਗੇ 'ਚ ਇਕੱਲਾ ਟੂਰਨਾਮੈਂਟ ਕਰਵਾਉਣਾ, ਪੂਰੇ ਸਾਡੇ ਏਰੀਏ ਦੇ ਮੁੰਡੇ ਉਰੇ ਮਿਹਨਤ ਕਰਨ ਆਉਂਦੇ ਨੇ। ਦੇਖੋ, ਅਸੀਂ ਇੱਕ ਐਂ ਸੋਚਦੇ ਹਾਂ ਵੀ ਸਾਡੇ ਪਿੰਡ ਦਾ ਨਾਮ ਰੋਸ਼ਨ ਹੋਵੇ, ਵੀ ਵਧੀਆ ਚਲੋ ਕੰਮ ਹੋਏ ਉਹਨੇ। ਸਟੇਜ ਬਹੁਤ ਜ਼ਿਆਦਾ, ਤੁਹਾਨੂੰ ਪਤਾ ਨਸ਼ੇੜੀਆਂ ਨੇ ਬੁਰਾ ਹਾਲ ਕੀਤਾ ਹੋਇਆ ਸੀ।
ਬਿਲਕੁਲ ਸਰ।
ਇਹਦਾ ਕੰਮ ਕਰਾ ਕੇ ਮੁਕੰਮਲ ਨੀਚੇ ਫਰਸ਼ ਲਵਾਤਾ। ਚਲੋ ਜਿੰਨਾ ਕੁ ਹੁੰਦਾ ਜੀ ਰਲ ਮਿਲ ਕੇ, ਬੇਨਤੀ ਸਾਡੀ ਇਹੀ ਹੁੰਦੀ ਵੀ ਕੋਈ ਲੱਤਾਂ ਨਾ ਖਿੱਚੇ ਸਾਡੀਆਂ। ਜਿੰਨਾ ਕੁ ਅਸੀਂ ਹੋਇਆ ਘੱਗੇ ਵਾਸਤੇ ਪੂਰਾ ਵੱਧ ਚੜ੍ਹ ਕੇ ਕਰਾਂਗੇ, ਕੋਈ ਕਿਸੇ ਦਾ ਨੁਕਸਾਨ ਨਹੀਂ ਕਰਦੇ, ਜਿੰਨਾ ਹੋਇਆ ਫਾਇਦਾ ਹੀ ਕਰਾਂਗੇ। ਉਰੇ ਗਰਾਊਂਡ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ, ਇਹਦੇ ਵਾਸਤੇ ਸਾਨੂੰ ਨਾਲ ਜਿੰਨੇ ਭਰਾ ਸਾਡੇ ਜੁੜਨਗੇ, ਆਪਾਂ ਵੱਧ ਤੋਂ ਵੱਧ ਇਹਦਾ ਕਰਦੇ ਜਾਵਾਂਗੇ।
ਟਿੰਕੂ ਜੀ, ਤੁਹਾਨੂੰ ਇਹ ਜਿੰਨਾ ਤੁਸੀਂ ਕੰਮ ਕੀਤਾ ਆ, ਚਾਹੇ ਆਪਾਂ ਗੱਲ ਕੀਤੀ ਜਾਵੇ ਸਟੇਡੀਅਮ ਦੀ, ਹੈ ਨਾ, ਤੇ ਇਹਦੇ ਵਿੱਚ ਤੁਹਾਨੂੰ ਸਹਿਯੋਗ ਕਿਹਨੇ ਕਿਹਨੇ ਦਿੱਤਾ? ਕਮੇਟੀ ਵੱਲੋਂ ਕੋਈ ਸਹਿਯੋਗ ਮਿਲਿਆ ਜਾਂ ਕੋਈ ਨਗਰ ਵੱਲੋਂ ਕੋਈ ਮਿਲਿਆ?
ਚਲੋ ਸਾਰਿਆਂ ਦੀ ਸਹਿਯੋਗ ਹੈ ਜੀ। ਪ੍ਰਿੰਸੀਪਲ ਮੈਡਮ ਨੇ ਆਪਾਂ ਨੂੰ ਪਹਿਲੀ ਸਟਾਰਟਿੰਗ ਤੋਂ ਸਟੇਜ ਦੀ ਗੱਲ ਹੋਈ ਸੀ, ਮੈਡਮ ਨੇ ਆਪਾਂ ਨੂੰ 5000 ਰੁਪਏ ਦਿੱਤਾ ਦੇਖੋ ਉਹਨਾਂ ਨੇ। ਬਾਕੀ ਅਸੀਂ ਆਪਦੀ ਜੇਬ ਦੇ ਵਿੱਚੋਂ ਹੀ ਪੈਸੇ ਲਾਏ ਨੇ ਜਿੰਨੇ ਲਾਏ ਨੇ। 45 ਤੋਂ 50,000 ਰੁਪਏ ਦੇ ਕਰੀਬ ਸਾਡਾ ਗਰਾਊਂਡ 'ਤੇ ਜਿਹੜਾ ਖਰਚਾ ਆਇਆ ਸੀ, ਆਪਦੀ ਜੇਬ ਦੇ ਵਿੱਚੋਂ ਹੀ ਸਾਰੇ ਰਲ ਮਿਲ ਕੇ ਭਾਈਆਂ ਨੇ ਅਸੀਂ ਲਾਇਆ। ਟੂਰਨਾਮੈਂਟ ਤਾਂ ਇੱਕ ਦਿਨ ਦਾ ਵੀਰੇ, ਇੱਕ ਦਿਨ ਅਸੀਂ ਕਰਾ ਕੇ ਵਗ ਜਾਂਗੇ ਦੇਖੋ ਨਾ। ਪਰ ਅਸੀਂ ਸੋਚਦੇ ਹਾਂ ਵੀ ਪਿੱਛੋਂ ਯਾਰ ਕੋਈ ਚੀਜ਼ ਬਣੇ ਤਾਂ ਅੱਗੇ ਵੀ ਕੰਮ ਆਵੇ ਕਿਸੇ ਦੇ। ਅਸੀਂ ਕੋਈ ਟੂਰਨਾਮੈਂਟ ਤੋਂ ਪੈਸੇ ਕਮਾਣੇ ਹੋਣ, ਅਸੀਂ 5-5, 7-7, 10-10 ਲੱਖ ਰੁਪਏ ਕਮਾ ਲਈਏ, ਪਰ ਨਾ ਇਹ ਚੀਜ਼ ਦੀ ਲੋੜ ਨਹੀਂ। ਰੱਬ ਨੇ ਵਧੀਆ ਚਲੋ ਸੁਣਿਆ, ਸਾਰੇ ਭਾਈ ਆਪਣੇ ਵਧੀਆ ਮਿਹਨਤੀ ਨੇ, ਵਧੀਆ ਪੈਸੇ ਵਾਲੇ, ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ। ਪਰ ਐਂ ਵੀ ਜਿੰਨਾ ਕੁ ਹੁੰਦਾ ਅਸੀਂ ਪੱਲੋਂ ਲਾ ਕੇ ਗਰਾਊਂਡ ਵਾਸਤੇ ਬਹੁਤ ਸੋਚਦੇ ਹਾਂ ਵੀ ਜਿੰਨਾ ਕੁ ਹੋ ਸਕਦਾ ਵਧੀਆ ਕਰੀਏ। ਬਹੁਤ ਮਾੜੇ ਹਾਲਾਤ ਹੁੰਦੇ ਨੇ ਹਰੇਕ ਵਾਰ। ਅਸੀਂ ਚੌਥਾ ਟੂਰਨਾਮੈਂਟ ਹੈ, 50 ਤੋਂ 60,000 ਰੁਪਏ ਸਾਡਾ ਗਰਾਊਂਡ 'ਤੇ ਲੱਗ ਜਾਂਦਾ ਹਰ ਸਾਲ। ਟੀਮਾਂ ਜੀ ਆਪਣੇ ਜਿਵੇਂ ਸਾਰੀ ਲਗਭਗ ਆਪਣੀ ਹਰ ਇੱਕ ਸਟੇਟ ਦੇ ਵਿੱਚੋਂ ਪਲੇਅਰ ਖੇਡਣ ਆ ਰਹੇ ਨੇ ਜੀ ਆਪਣੇ ਕੋਲ। ਕੋਈ ਐ ਨਹੀਂ ਹੈਗਾ ਵੀ ਪਲੇਅਰ ਨਾਮੀ ਪਲੇਅਰ ਹੋਣਗੇ ਸਾਰੇ ਜਿੰਨੇ ਕੋਸਕੋ ਦੇ ਆਪਣੇ ਹੈਗੇ ਨੇ। ਬਹੁਤ ਪਲੇਅਰ ਨੇ ਜਿਹੜੇ ਆਪਣੇ ਬਾਹਰ ਮੁੰਬਈ, ਕਲਕੱਤੇ ਆਪਣੇ ਖੇਡ ਕੇ ਆ ਰਹੇ ਨੇ। ਸਾਰੇ ਪਲੇਅਰ A to Z ਜਿੰਨੇ ਆਪਣੇ ਦੇਖਣ ਵਾਲੇ ਹੁੰਦੇ ਨੇ, ਕ੍ਰਿਕਟ ਵਾਲਿਆਂ ਨੂੰ ਪਤਾ ਹੀ ਆ, ਸਾਰੇ ਪਲੇਅਰ ਟੌਪ ਟੌਪ ਦੇ ਪਲੇਅਰ ਆਣਗੇ ਜੀ। ਹਰ ਇੱਕ ਸਟੇਟ ਦੇ ਵਿੱਚੋਂ ਪਲੇਅਰ ਆ ਰਹੇ ਆਪਣੇ ਕੋਲ।
ਔਰ ਕੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਯਾਨੀ ਕਿ ਮੈਚ?
ਕੱਲ੍ਹ ਨੂੰ 8:30 ਵਜੇ ਪੂਰਾ ਖੜਕਾ ਦੜਕਾ ਸ਼ੁਰੂ ਹੈ ਜੀ, ਸ਼ਾਮ ਤੱਕ ਪੂਰੀ ਖੜਕਾ ਦੜਕੇ ਅੱਗੇ ਨਿਕਲੂਗੀ ਪੂਰੀ ਜਿੰਨੀ ਹੋਈ। ਬਹੁਤ ਤਕੜੇ ਤਕੜੇ ਪਲੇਅਰ ਆਣਗੇ ਜੀ ਕ੍ਰਿਕਟ ਦੇ ਜਿੰਨੇ ਹੋਣਗੇ ਆਪਣੇ ਕੋਲ। ਸਾਰੇ ਦਰਸ਼ਕਾਂ ਨੂੰ ਖੁੱਲ੍ਹਾ ਸੱਦਾ ਹੈ, ਹੁੰਮ ਹੁਮਾ ਕੇ ਪਹੁੰਚੋ। ਲੰਗਰ ਦਾ, ਪਾਣੀ ਦਾ, ਹਰ ਇੱਕ ਚੀਜ਼ ਦਾ ਖੁੱਲ੍ਹਾ ਪ੍ਰਬੰਧ ਹੋਊਗਾ ਜੀ ਆਪਣੇ ਕੋਲ। ਗੱਲ ਐ ਜੀ, ਵਿਜੇ ਬੰਸਲ ਸਾਹਿਬ ਨੇ ਆਪਣੇ, ਇਹ ਪਾਤੜਾਂ ਤੋਂ ਨੇ ਜੀ। ਇੱਧਰ ਸੰਦੀਪ ਵਿਰਕ ਜੀ, ਇਹ ਆਪਣਾ ਤਾਲਾਂ ਤੋਂ, ਇਹ ਆਪਣੇ ਦਿੱਦਰਾਂ ਤੋਂ ਵਿਕਰਮ ਠਾਕੁਰ ਜੀ। ਬਿਲਕੁਲ। ਇਹ ਯੂਕੇ ਗਏ ਹੋਏ ਸੀਗੇ। ਅਸੀਂ 3-4 ਮਹੀਨੇ ਪਹਿਲਾਂ ਟੂਰਨਾਮੈਂਟ ਕਰਵਾਉਣਾ ਸੀ, ਕੁਛ ਕੁ ਕਾਰਨਾਂ ਕਰਕੇ ਉਹ ਅੱਗੇ ਕਰਿਆ ਆਪਾਂ ਨੇ ਹੁਣ। ਇਹ ਸਪੈਸ਼ਲ ਟੂਰਨਾਮੈਂਟ ਕਰਕੇ ਬਾਹਰੋਂ ਆਏ ਸੀ ਆਪਣੇ।
ਓਕੇ।
ਹੁਣ ਤੱਕ ਇਹ ਉਰੀ ਨੇ।
ਅੱਛਾ, ਵੀ ਸਪੈਸ਼ਲ ਟੂਰਨਾਮੈਂਟ ਦੇ ਵਿੱਚ ਤੁਹਾਡੇ ਨਾਲ ਸਾਥ ਦੇਣ ਵਾਸਤੇ ਯਾਨੀ ਕਿ ਇੱਥੇ
ਸਾਥ ਦੇਣ ਵਾਸਤੇ ਕੋਈ ਪੈਸੇ ਵੱਲੋਂ ਘਾਟ ਨਹੀਂ, ਕਿਸੇ ਤਰ੍ਹਾਂ ਦਾ ਕੋਈ ਨਹੀਂ, ਸਪੈਸ਼ਲ ਇੱਕ ਟੂਰਨਾਮੈਂਟ ਕਰਕੇ ਜੀ ਆਪਣੇ ਕੋਲ ਆਏ ਨੇ। ਆਪਣਾ ਪਿਆਰ ਹੈ, ਦੇਖ ਭਾਈ ਨਾਲੋਂ, ਸਕੇ ਭਾਈਆਂ ਨਾਲੋਂ ਵੱਧ ਕੇ ਪਿਆਰ ਹੈ ਇਹਨਾਂ ਨਾਲ ਆਪਣਾ। ਜਿੱਥੇ ਖੜ੍ਹ ਗਏ, ਖੜ੍ਹ ਗਏ ਇਹਨਾਂ ਨਾਲ, ਪਿੱਛੇ ਇਹਨਾਂ ਪਿੱਛੇ ਆਪਣੀ ਜਾਨ ਹਾਜ਼ਰ, ਆਪਣੇ ਪਿੱਛੇ ਇਹਨਾਂ ਦੀ ਜਾਨ ਹਾਜ਼ਰ ਹੈ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ, ਹਨਾ।
ਇੱਕ ਫੋਨ ਕਰਿਆ ਸੀ ਬਾਈ ਇਹਨੂੰ ਮੈਂ ਵੀ ਆਪਾਂ ਟੂਰਨਾਮੈਂਟ ਕਰਾਉਣਾ ਹੈ, ਮੈਨੂੰ ਲੱਗਦਾ 10 ਕੁ ਦਿਨਾਂ 'ਚ ਆ ਗਿਆ ਸੀ ਬਾਹਰੋਂ, ਸਿਰਫ 10 ਦਿਨਾਂ ਦੇ ਵਿੱਚ।
ਔਰ ਬਾਹਰ ਜਿਹੜੇ ਜਾਂਦੇ ਨੇ, ਉਹ ਤਾਂ ਛੇਤੀ ਕਿਤੇ ਵਾਪਸ ਆਉਣ ਦਾ ਨਾਂ ਨਹੀਂ ਲੈਂਦੇ, ਉਹ ਵੀ ਗਰਮੀ ਦੇ ਸੀਜ਼ਨ 'ਚ।
ਸਾਡੀ ਸਲਾਹ ਸੀਗੀ ਵੀ 41,000, 21,000 ਰੁਪਏ ਇਨਾਮ ਰੱਖਣਾ। ਹਾਂ। 41 ਤੋਂ ਚਲੋ ਮੈਂ 51,000 ਰੁਪਏ ਕਰਤਾ। ਇਹਨੇ ਆ ਕੇ ਕਹਿੰਦਾ 51 ਨਹੀਂ, ਜਿੰਨਾ ਵੱਧ ਹੋ ਸਕਦਾ ਵੱਧ ਕਰ ਲੈ।
ਫਿਰ ਅਸੀਂ 71,000 ਰੁਪਇਆ ਪ੍ਰਾਈਜ਼ ਰੱਖਿਆ। ਇਹ 71 ਤੋਂ ਵੀ ਨਹੀਂ ਮੰਨਦਾ ਸੀ, ਕਹਿੰਦਾ ਵੱਧ ਕਰ ਲੈ, ਕੋਈ ਚੱਕਰ ਨਹੀਂ। ਮੈਂ ਕਿਹਾ ਆਪਣੇ ਏਰੀਏ ਦੇ ਹਿਸਾਬ ਨਾਲ ਸਹੀ ਹੈ, ਚਲੋ ਵਧੀਆ ਟੂਰਨਾਮੈਂਟ ਹੈ।
ਬਿਲਕੁਲ।
ਆਪਾਂ 71,000 ਰੱਖਦੇ ਹਾਂ। ਉਸ ਤੋਂ ਬਾਅਦ ਬਈ ਜਿੰਨਾ ਹੋ ਸਕਿਆ, ਜੇ ਸਾਨੂੰ ਸਾਥ ਮਿਲੀ ਗਿਆ, ਅਸੀਂ ਕੋਈ ਪੈਸੇ ਤੌਰ ਤੇ ਨਹੀਂ ਕਹਿੰਦੇ, ਸਾਡੇ ਲੱਤਾਂ ਨਾ ਖਿੱਚਣ, ਇੰਨਾ ਹੀ ਬਹੁਤ ਹੈ। ਘੱਗੇ ਨੂੰ ਕ੍ਰਿਕਟ ਦੇ ਵਿੱਚ ਬ੍ਰਾਂਡ ਬਣਾ ਦਾਂਗੇ ਬਾਈ, ਇਹ ਤੁਹਾਡੇ ਨਾਲ ਵਾਅਦਾ ਹੈ।
ਇੱਕ ਪਾਰਟੀ ਬਾਜੀ ਤੋਂ ਆਪਾਂ ਕਹਿ ਸਕਦੇ ਕਿ ਉੱਪਰ ਉੱਠ ਕੇ, ਹੈ ਨਾ। ਔਰ ਬਾਕੀ ਤੁਸੀਂ ਵੀ ਸਪੈਸ਼ਲ ਕਹਿੰਦੇ ਵੀ ਇੱਕ ਸੱਦੇ ਦੇ ਉੱਤੇ ਇੱਥੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆਏ ਹੋ, ਇਹਨਾਂ ਦਾ ਸਾਥ ਦੇ ਰਹੇ ਹੋ ਨਾਲ, ਹੈ ਨਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਜਿਹੜੇ ਅੱਗੇ ਵੀ ਜਿਹੜੇ ਮੈਚ ਹੋਣਗੇ ਜਾਂ ਅਗਲੇ ਸਾਲ ਤੁਸੀਂ ਕਰਵਾਓਗੇ, ਉਹਦੇ ਵਿੱਚ ਕਿੰਨਾ ਕੁ ਹੋਰ ਜ਼ਿਆਦਾ ਨਿਖਾਰ ਆਏਗਾ?
ਦੇਖੋ ਜੀ, ਮੇਰਾ ਪਿੰਡ ਵੈਸੇ ਦੇਦਣਾ, ਆਪਾਂ ਟਿੰਕੂ ਦੀ ਸਪੋਰਟ 'ਤੇ ਹਰ ਟਾਈਮ ਖੜ੍ਹੇ ਰਹਾਂਗੇ। ਜਾਂ ਉਹ ਘੱਗੇ ਕਰਾਵੇ ਜਾਂ ਦੇਦਣਾ ਕਰਾਵੇ, ਆਪਾਂ ਉਹਨਾਂ ਦੇ ਨਾਲ ਆ। ਤੇ ਵੱਧ ਤੋਂ ਵੱਧ ਜਿੰਨਾ ਵੀ ਭਲਾਈ ਸਮਾਜ ਸੇਵਾ ਵਾਲਾ ਕੰਮ ਹੋਊਗਾ, ਆਪਾਂ ਕਰਦੇ ਰਹਾਂਗੇ।
ਬਾਈ ਨੇ ਇਹ ਗੱਲ ਕਹੀ ਕਿ ਇਨਾਮ ਤਾਂ ਸਿਰਫ 51,000 ਦਾ ਰੱਖਿਆ ਸੀ ਨਾ, 41 ਦਾ, 41 ਤੋਂ 51 ਹੋ ਗਿਆ, 51 ਤੋਂ 71 ਵੀ ਹੋ ਗਿਆ। ਕਹਿੰਦੇ ਵੀ ਤੁਹਾਡੀ ਬਹੁਤ ਵੱਡਾ ਸਹਿਯੋਗ ਇਹਦੇ ਵਿੱਚ ਹੈਗਾ।
ਬਿਲਕੁਲ। ਆਪਾਂ ਟਿੰਕੂ ਨੂੰ ਇਹੀ ਗੱਲ ਕਹੀ ਵੀ ਜਦੋਂ ਵੀ ਕੋਈ ਵੀ ਪ੍ਰੋਗਰਾਮ ਕਰਾਉਣਾ, ਸਮਾਜ ਸੇਵਾ ਦਾ ਕੰਮ ਕਰਾਉਣਾ ਜਾਂ ਕੋਈ ਕ੍ਰਿਕਟ ਆ ਜਾਂ ਕੋਈ ਹੋਰ ਸੁਧਾਰ ਕਰਾਉਣਾ, ਤਾਂ ਆਪਾਂ ਹਮੇਸ਼ਾ ਵੱਧ ਤੋਂ ਵੱਧ ਚੜ੍ਹ ਕੇ ਤੇਰੇ ਨਾਲ ਸਾਥ ਦੇਵਾਂਗੇ।
ਔਰ ਕਿਸੇ ਪਾਰਟੀਬਾਜ਼ੀ ਨਾਲੋਂ ਵੀ ਉੱਪਰ ਹੈ।
ਕੋਈ ਪਾਰਟੀ Thank you.
ਧੰਨਵਾਦ ਤੁਹਾਡਾ। ਫਿਰ ਵੀ ਇੱਥੇ ਆ ਕੇ ਅੱਜ 7-8 ਦਿਨ ਹੋ ਗਏ ਮਿਹਨਤ ਕਰ ਰਹੇ ਹੋ ਔਰ ਗਰਾਊਂਡ ਦੇ ਨਾਲ ਬਾਈਆਂ ਦੇ ਨਾਲ ਸਪੋਰਟ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ ਤੁਸੀਂ?
ਵੀਰੇ, ਬਸ ਇਹਦੇ ਬਾਰੇ ਤਾਂ ਵੀ ਇਹੀ ਬੋਲਣਾ ਚਾਹਾਂਗੇ ਜੀ, ਖਿਡਾਰੀਆਂ ਦੇ ਵਿੱਚ ਚੀਜ਼ ਨੂੰ ਦੇਖਦੇ ਹੋਏ ਸਾਰਿਆਂ ਨੂੰ ਬਹੁਤ ਦੇਖ ਕੇ ਆਪਣੇ ਆਪ ਨੂੰ ਬਹੁਤ ਇੱਕ ਹੌਸਲਾ ਬਣਦਾ ਹੈ।
ਬਿਲਕੁਲ।
ਤੇ ਆਪਾਂ ਚੰਗੀ ਚੀਜ਼ ਬਾਰੇ ਕੁਛ ਕਰਨਾ ਚਾਹੁੰਦੇ ਹਾਂ ਜੀ, ਤਾਂ ਆਪਾਂ ਇਸ ਚੀਜ਼ ਦੇ ਨਾਲ ਟਿੰਕੂ ਵੀਰੇ ਦੇ ਨਾਲ ਜੁੜੇ ਹਾਂ ਜੀ। ਭਰਾ ਨੇ ਆਪਾਂ ਨੂੰ ਦੱਸਿਆ ਕਿ ਇੱਦਾਂ ਕਰਕੇ ਆਪਾਂ ਇੱਥੇ ਇੱਕ ਕ੍ਰਿਕਟ ਦਾ ਟੂਰਨਾਮੈਂਟ ਕਰਵਾਉਣਾ ਚਾਹੁੰਦੇ ਹੋ, ਤੇ ਆਪਣੇ ਉਸੇ ਟਾਈਮ ਇਹਨਾਂ ਨਾਲ ਹਾਂ ਕਰਕੇ ਪੂਰਾ ਕਦਮ ਨਾਲ ਕਦਮ ਲਾ ਕੇ ਇਹਨਾਂ ਦੇ ਨਾਲ ਤੁਰ ਰਹੇ ਹਾਂ ਜੀ ਆਪਾਂ।
ਬਿਲਕੁਲ, ਇੱਕ ਬਹੁਤ ਵਧੀਆ, ਯਾਨੀ ਕਿ ਟਿੰਕੂ ਵੀਰੇ ਨੇ ਵੀ ਇੱਕ ਉਪਰਾਲਾ ਕੀਤਾ ਔਰ ਯੂਥ ਵੀ ਸਾਰੀ ਇਕੱਠੇ ਹੋਈ ਹੈ, ਇੱਕ ਪ੍ਰੇਮ ਦਾ ਇੱਕ ਸੁਨੇਹਾ ਵੀ ਬਹੁਤ ਵੱਡਾ ਜਾਂਦਾ ਹੈ, ਹਨਾ?
ਬਿਲਕੁਲ ਜੀ, ਬਿਲਕੁਲ।
ਆਪਸ ਵਿੱਚ ਜੀ
ਵੀ ਆਪਾਂ ਨੂੰ ਕੰਮਕਾਰ ਨੂੰ ਛੱਡਦੇ ਹੋਏ ਆਪਾਂ ਇੱਥੇ ਪੂਰੀ ਮਿਹਨਤ ਕਰ ਰਹੇ ਹਾਂ ਜੀ ਸਾਰੇ।
ਤੇ ਫਿਰ ਕੱਲ੍ਹ ਨੂੰ ਇੱਥੇ ਪੂਰੀ ਤਿਆਰੀ ਹੋਣੀ ਆ ਔਰ ਕੱਲ੍ਹ ਨੂੰ ਵੀ ਪੂਰਾ ਸਹਿਯੋਗ, ਸਾਰਾ ਦਿਨ ਪੂਰਾ ਹੋਇਆ।
ਸਾਰੇ ਆਪਣੇ ਜਾਣਕਾਰ ਜਿੰਨੇ ਸੱਜਣ ਮਿੱਤਰ ਨੇ, ਸਭ ਨੂੰ ਸੱਦਾ ਪੱਤਰ ਅਸੀਂ ਦਿੱਤਾ ਹੋਇਆ ਜੀ, ਉਹ ਸਾਰੇ ਹੁੰਮ ਹੁਮਾ ਕੇ ਪਹੁੰਚਣਗੇ ਜੀ। ਤੇ ਜੋ ਮਾਲਕ ਨੇ ਕਰਨਾ ਹੈ, ਓਕੇ ਹੈ ਜੀ ਸਾਰਾ।
ਬਿਲਕੁਲ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਸੰਦੀਪ ਵਿਰਕ ਹੈ ਜੀ।
ਇੱਕ ਬੜਾ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ, ਹੈ ਨਾ? ਆਪਾਂ ਕਹੀਏ ਤੇ ਕਿ ਯੂਥ ਨੂੰ ਇੱਕ ਵਧੀਆ ਮੈਸੇਜ ਵੀ ਜਾਂਦਾ ਹੈ ਇਸ ਚੀਜ਼ ਦਾ, ਕਿਉਂਕਿ ਲੋਕਾਂ ਦਾ ਜਿਹੜਾ ਖੇਡਾਂ ਵੱਲ ਤੁਸੀਂ ਧਿਆਨ ਲਗਾ ਰਹੇ ਹੋ, ਕੋਈ ਨਾ ਕੋਈ ਬੁਰੇ ਕੰਮਾਂ ਦੇ ਵਿੱਚੋਂ ਜਿਹੜੇ ਨੇ ਯੂਥ ਨਿਕਲ ਕੇ ਖੇਡਾਂ ਵਾਲੇ ਪਾਸੇ ਆਉਂਦੀ ਹੈ। ਇੱਕ ਤੁਹਾਡੇ ਕੋਈ ਕਲੱਬ ਦਾ ਨਾਮ ਹੀ ਨਹੀਂ ਹੈਗਾ ਔਰ ਤੁਸੀਂ ਆਪ ਹੀ ਯਾਨੀ ਕਿ ਕਲੱਬ ਇੱਕ ਬੜਾ ਤਗੜਾ ਹੋ, ਹੈ ਨਾ, ਤੁਹਾਡਾ ਨਾਮ ਹੀ ਇੱਕ ਕਲੱਬ ਬਣ ਗਿਆ ਤੇ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਕੀ ਕਹਿਣਾ ਚਾਹੋਗੇ ਇਸ ਬਾਰੇ ਸਰ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਟਿੰਕੂ ਭਰਾ ਦੇ ਨਾਲ ਜੁੜੇ ਹਾਂ, ਅਸੀਂ ਇਕੱਠੇ ਰਹੇ ਹਾਂ, ਇਕੱਠੇ ਸਾਡੀ ਯਾਰੀ ਦੋਸਤੀ ਸੀ, ਅੱਜ ਅਸੀਂ ਭਰਾ ਬਣ ਗਏ ਹਾਂ। ਤੇ ਟਿੰਕੂ ਦੇ ਨਾਲ ਹੋਣ ਕਰਕੇ ਹੀ ਸਾਨੂੰ ਇਹਨੇ ਨਾਲ ਲਿਆ ਕੇ ਆਪਾਂ ਮਤਲਬ ਕਿ ਇਸ ਤਰ੍ਹਾਂ ਟੂਰਨਾਮੈਂਟ ਕਰਾਉਣਾ, ਚਲੋ ਸਾਨੂੰ ਵਧੀਆ ਲੱਗਾ, ਅਸੀਂ ਇਹਦਾ ਸਹਿਯੋਗ ਦਿੰਦੇ ਹਾਂ ਤੇ ਹਮੇਸ਼ਾ ਇਹਦਾ ਸਹਿਯੋਗ ਦਿੰਦੇ ਰਵਾਂਗੇ। ਦੇਖੋ, ਸਾਨੂੰ ਇਸ ਚੀਜ਼ ਬਾਰੇ ਨਹੀਂ ਸੀ ਨੌਲੇਜ ਹੈਗੀ ਕੋਈ ਕ੍ਰਿਕਟ ਬਾਰੇ ਕੁਛ ਵੀ ਹੈ। ਟਿੰਕੂ ਕਹਿੰਦਾ ਵੀ ਆਪਾਂ ਇੱਦਾਂ ਚੰਗਾ ਕੰਮ ਕਰਾਉਣਾ, ਗਰਾਊਂਡ 'ਚ ਖਰਚਾ ਲਾਉਣਾ, ਉੱਥੇ ਮੁੰਡੇ ਕੋਈ ਹੋਰ ਵੀ ਕੋਈ ਕੱਲ੍ਹ ਨੂੰ ਟੂਰਨਾਮੈਂਟ ਕਰਾਏਗਾ, ਗਰਾਊਂਡ 'ਤੇ ਕਿਸੇ ਨੂੰ ਪੈਸਾ ਲਾਉਣ ਦੀ ਲੋੜ ਨਹੀਂ ਹੈਗੀ। ਦੇਖੋ, ਗੱਲ ਇਹੀ ਹੈ ਵੀ ਬਸ ਚੰਗੇ ਪਾਸੇ ਸਾਡਾ ਜੋ ਵੀ ਸਾਡਾ ਦਸਵੰਧ ਹੋਏਗਾ, ਜੋ ਅਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਅਸੀਂ ਸਿਰਫ ਇਹ ਭਰਾ ਨੂੰ ਦੇਣ ਲਈ ਤਿਆਰ ਹਾਂ।
ਹਨਾ, ਕੋਈ ਗੇਮ ਮਾਇਨੇ ਨਹੀਂ ਰੱਖਦੀ, ਗੇਮ ਚਾਹੇ ਜਿਹੜੀ ਮਰਜ਼ੀ ਹੋਵੇ।
ਨਹੀਂ, ਗੇਮ ਜਿਹੜੀ ਮਰਜ਼ੀ ਹੋਵੇ, ਪਰ ਸਾਡੀ ਗੱਲ ਇਹ ਹੈ, ਸਾਡਾ ਪ੍ਰਧਾਨ ਵੀ ਅਸੀਂ ਸਾਰੀ, ਚਾਰੇ ਅਸੀਂ ਪ੍ਰਧਾਨ ਆ, ਚਾਰੇ ਸਾਡੇ ਮੈਂਬਰ ਨੇ ਤੇ ਚਾਰੇ ਸਾਡੇ ਸਲਾਹਕਾਰ ਨੇ। ਇੱਕ ਦੂਜੇ ਦੀ ਰਾਏ ਨਾਲ ਜੇ ਇੱਕ ਨੇ ਕਹਿਤਾ ਵੀ ਆਹ ਕੰਮ ਕਰਨਾ ਤਾਂ ਅਸੀਂ ਉਹਦੀ ਗੱਲ ਤੇ ਫੁੱਲ ਚੜਾਉਂਦੇ ਹਾਂ ਜੀ।
ਇੱਕ ਮੈਸੇਜ ਵੀ ਬੜਾ ਗੁੱਡ ਜਾਂਦਾ ਹੈ ਪਬਲਿਕ ਦੇ ਵਿੱਚ, ਹਨਾ, ਵੀ ਜਿਹੜਾ ਕੰਮ ਵਧੀਆ ਕਰਦਾ ਉਹਨੂੰ ਹਰੇਕ ਕੋਈ ਸ਼ਲਾਘਾ ਕਰਦਾ ਉਸ ਕੰਮ ਦੀ, ਹਨਾ, ਔਰ ਕੋਈ ਨਾ ਕੋਈ ਮਾੜੇ ਕੰਮਾਂ ਦੇ ਵਿੱਚੋਂ ਜੇ ਨਿਕਲ ਕੇ ਤੁਹਾਡੇ ਨਾਲ ਕੋਈ ਜੁੜਦਾ ਹੈ ਤਾਂ ਇੱਕ ਬਹੁਤ ਵੱਡੀ ਜਿੱਤ ਹੀ ਆਪਾਂ ਕਹਿ ਸਕਦੇ ਹਾਂ।
ਬਿਲਕੁਲ, ਬਿਲਕੁਲ ਜੀ। ਹੁਣ ਗਰਾਊਂਡ ਤੇ ਪੈਸਾ ਲਾਇਆ, ਹਿਸਾਬ ਲਾ ਲਓ ਵੀ ਸਕੂਲ ਤੋਂ ਸਾਨੂੰ ਮੈਡਮ ਨੇ 5000 ਰੁਪਇਆ ਦਿੱਤਾ, ਬਾਕੀ ਜਿੰਨਾ ਪੈਸਾ ਲੱਗਾ ਅਸੀਂ ਵੀਰਾਂ ਭਰਾਵਾਂ ਦੇ ਸਾਰਿਆਂ ਨੇ ਅਸੀਂ ਸਹਿਯੋਗ ਨਾਲ ਅਸੀਂ ਕਰਵਾਇਆ। ਇਹ ਨਹੀਂ ਇਕੱਲਾ ਇੱਥੇ ਨਿਰਾ ਅਸੀਂ ਪੈਸਾ ਲਾ ਕੇ ਅਸੀਂ ਘਰ ਬਹਿ ਗਏ ਹਾਂ। ਅਸੀਂ ਤੁਹਾਡੇ ਸਾਹਮਣੇ ਦੇਖ ਲਓ, ਸਾਨੂੰ ਬਹੁਤ ਦਿਨ ਹੋ ਚੱਲੇ ਨੇ ਇੱਥੇ ਗਰਾਊਂਡ 'ਚ ਸਾਨੂੰ ਮਿਹਨਤ ਕਰਦਿਆਂ, ਨਾਲ ਅਸੀਂ ਇੱਟਾਂ ਫੜਾਉਂਦੇ ਰਹੇ ਹਾਂ, ਨਾਲ ਸਾਰੀ ਮਿਹਨਤ ਕਰਦੇ ਹਾਂ ਜੀ।
ਹੁਣ ਪੂਰੀ ਤਿਆਰੀ ਹੈ ਕੱਲ੍ਹ ਨੂੰ ਫਿਰ?
ਬਿਲਕੁਲ, ਕੱਲ੍ਹ ਨੂੰ ਖੜਕੇ ਦੜਕੇ ਦੀ ਪੂਰੀ ਤਿਆਰੀ ਹੈ। 8, 8:30 ਵਜੇ ਮੈਚ ਸਾਡੇ ਕਲੱਬਾਂ ਦੇ, ਅੱਠ ਕਲੱਬਾਂ ਦੇ ਮੈਚ ਨੇ, ਸ਼ੁਰੂ ਹੋ ਜਾਣਗੇ ਜੀ। ਤਾਂ ਸ਼ਾਮ ਤੱਕ ਹਨੇਰੇ ਪੈਣ ਤੋਂ ਪਹਿਲਾਂ ਸਾਡੇ ਮੈਚ ਬਿਲਕੁਲ ਫਾਈਨਲ ਦੇ ਵਿੱਚ ਪਹੁੰਚ ਕੇ ਟੀਮਾਂ ਜਿਹੜੀ ਜਿੱਤ ਜੇਗੀ। ਤਾਂ ਪਹਿਲਾ ਇਨਾਮ ਸਾਡਾ 71,000 ਹੈ, ਸੈਕਿੰਡ ਇਨਾਮ ਸਾਡਾ 41,000 ਰੁਪਈਆ ਹੈ। ਦਰਸ਼ਕਾਂ ਨੂੰ ਵੀ ਬੇਨਤੀ ਹੈ ਕਿ ਹੁੰਮ ਹੁਮਾ ਕੇ ਪੁੱਜੋ। ਬਾਕੀ ਜੋ ਸਾਡੇ ਭਰਾ ਟਿੰਕੂ ਨੇ ਗੱਲਾਂ ਦੱਸੀਆਂ ਨੇ, ਅਸੀਂ ਉਹ ਗੱਲਾਂ ਤੇ ਫੁੱਲ ਚੜਾਵਾਂਗੇ ਜੀ ਇਹਦੇ ਨਾਲ।
ਯਾਰ, ਸਾਡੇ ਨਾਲ ਬਾਈ ਇੱਕ ਟਰੈਕਟਰ ਵਾਲਾ ਵੀ ਮੌਜੂਦ ਹੈ, ਜਿਹਦੀ ਮਿਹਨਤ ਜ਼ਿਆਦਾ ਬਣਦੀ ਹੈ, ਹਨਾ, ਉਹਨੇ ਟਰੈਕਟਰ ਆਪਣਾ ਇੱਥੇ ਚਲਾ ਕੇ ਸਾਰਾ ਪੱਧਰ ਕੀਤਾ ਹੈ, ਗਰਮੀ ਦੇ ਵਿੱਚ ਲੱਗਾ ਰਿਹਾ। ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਹਾਂ ਵੀਰੇ, ਕੀ ਨਾਂ ਹੈ ਆਪਣਾ?
ਨਿਰਮਲ ਸਿੰਘ ਜੀ।
ਅੱਛਾ, ਟਰੈਕਟਰ ਫਿਰ ਆਪਣਾ ਚੱਲਦਾ ਸੀ ਇੱਥੇ ਸਾਰਾ ਦਿਨ?
ਹਾਂਜੀ, ਹਾਂ।
ਤੇ ਤੁਸੀਂ ਸਾਰੀ ਪੱਧਰ ਕੀਤੀ ਹੈ ਜ਼ਮੀਨ ਵਗੈਰਾ ਜਿੰਨੀ ਵੀ ਹੈਗੀ ਸੀ, ਕਾਫੀ ਖੱਡੇ ਵਗੈਰਾ ਪਏ ਹੋਏ ਸੀ ਇੱਥੇ।
ਇੱਥੇ ਬਹੁਤ ਬੁਰਾ ਹੀਲਾ ਸੀ ਜੀ। ਹਾਂ। ਇਹ ਬਹੁਤ ਦਿਨ ਹੋ ਗਏ ਸਾਨੂੰ ਮਿਹਨਤ ਕਰਦੇ ਨੂੰ ਉਰੇ, ਬਹੁਤ ਜ਼ੋਰ ਲੱਗਿਆ, ਕਿਤੇ ਪਾਣੀ ਭਰਨ ਜਾਇਆ ਕਰੀਏ, ਹਾਂ, ਕਿਤੇ ਟੈਂਕੀ ਲਿਆਣੀ, ਕਿਤੇ ਕੁਛ ਲਿਆਉਣਾ ਜੀ।
ਬਿਲਕੁਲ।